ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਜੌਹਲ ਢਾਏ ਵਾਲੇ ਪਿੰਡ ਦੇ ਲੋਕਾਂ ਨੇ ਸਰਕਾਰ ਦੇ ਵੱਲੋਂ ਘਰ ਘਰ ਰਾਸ਼ਨ ਵੰਡਣ ਵਾਲੀ ਸਕੀਮ ਤੋਂ ਹੋ ਰਹੀ ਖੱਜਲ ਖੁਆਰੀ ਤੋਂ ਪਰੇਸ਼ਾਨ ਹੋ ਕੇ ਕੀਤੀ ਪੰਜਾਬ ਸਰਕਾਰ ਦੇ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਿੰਡ ਵਾਸੀਆਂ ਅਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ ਸੁਲੱਖਣ ਸਿੰਘ ਤੁੜ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਜੋ ਘਰ ਘਰ ਵਿੱਚ ਸਰਕਾਰੀ ਰਾਸ਼ਨ ਵੰਡਣ ਦੀ ਸਕੀਮ ਚਲਾਈ ਗਈ ਹੈ, ਉਸ ਦੇ ਵਿੱਚ ਪਿੰਡ ਜੌਹਲ ਦੇ ਵਿੱਚ ਗਰੀਬ ਲੋਕਾਂ ਨੂੰ ਖੱਜਲ ਖਰਾਬ ਕੀਤਾ ਜਾ ਰਿਹਾ ਹੈ ਅਤੇ ਨਰੇਗਾ ਕਾਮਿਆਂ ਨੂੰ ਕੰਮ ਕਰਨ ਤੋਂ ਬਾਅਦ ਪੈਸੇ ਵੀ ਨਹੀਂ ਦਿੱਤੇ ਜਾ ਰਹੇ। ਪਿੰਡ ਵਾਸੀਆਂ ਤੇ ਸੁਲੱਖਣ ਸਿੰਘ ਤੁੜ ਨੇ ਕਿਹਾ ਕਿ ਜੇਕਰ ਗਰੀਬ ਲੋਕਾਂ ਨੂੰ ਸਰਕਾਰੀ ਸਹੂਲਤਾਂ ਸਹੀ ਤਰੀਕੇ ਨਾਲ ਨਾ ਦਿੱਤੀਆਂ ਤਾਂ ਆਉਣ ਵਾਲੇ ਸਮੇਂ ਵਿੱਚ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਤਰਨਤਾਰਨ ਤੋਂ ਸੋਨੂ ਫਤਿਹਾਬਾਦ ਦੀ ਖਾਸ ਰਿਪੋਰਟ।
ਨਹੀਂ ਵੰਡਣਾ, ਇਹਦਾ ਦੋਵੇਂ ਵਾਰੀ ਸਿਆਪਾ। ਜੇ ਉਹ ਵੰਡਦਾ ਹੀ, ਮੈਂਬਰ ਵੰਡਦਾ ਹੀ ਨਹੀਂ, ਸਾਰਿਆਂ ਨੂੰ ਦਿੰਦਾ ਹੀ ਨਾ। ਕਿਹੜਾ ਖਾਲੀ ਮੁੜਦਾ ਹੈ, ਦੱਸੋ, ਖਾਲੀ ਮੁੜਦਾ ਹੀ ਕੋਈ? ਕਿਆ ਦੱਸੋ ਵੀ ਆ ਖਾਲੀ ਮੁੜਦਾ ਹੈ? ਇਹਨਾਂ ਨੇ ਇੱਕ ਕਦੀ ਸਕੂਲੇ ਵੰਡਣ ਵੇ, ਅੱਜ ਇੱਥੇ ਗੰਦ ਜਾਣ ਕੇ ਵੰਡਣ ਵੇ। ਆਹੋ।
ਗਰੀਬ ਲੋਕਾਂ ਦਾ ਰਾਸ਼ਨ ਨਹੀਂ ਖਾਣ ਦਿਆਂਗੇ। ਨਹੀਂ ਖਾਣ ਦਿਆਂਗੇ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗਰੀਬ ਲੋਕਾਂ ਦਾ ਖੂਨ ਨਿਚੋੜਨ ਵਾਲੇ ਅਧਿਕਾਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੈਸੇ ਨਾ ਦੇਣ ਵਾਲੇ ਅਧਿਕਾਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗਰੀਬ
ਭੈਣ ਜੀ, ਕੀ ਨਾਂ ਤੁਹਾਡਾ ਜੀ?
ਰਜਵੰਤ ਕੌਰ।
ਕਿਹੜਾ ਪਿੰਡ ਹੈ ਜੀ?
ਜੌਹਲ ਢਾਏ ਵਾਲਾ।
ਕੀ ਮਾਮਲਾ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਤੁਸੀਂ ਨਾਅਰੇਬਾਜ਼ੀ ਕਰ ਰਹੇ ਹੋ?
ਮਾਮਲਾ ਇਹ ਹੈ ਜੀ ਵੀ ਅਸੀਂ ਪਿਛਲੀ ਵਾਰੀ ਵੀ ਰਾਸ਼ਨ ਆਇਆ ਵਾ, ਕੁਝ ਲੋਕਾਂ ਨੂੰ ਵਿੱਚੋਂ ਗਰੀਬ ਜਨਤਾ ਨੂੰ ਨਹੀਂ ਮਿਲਿਆ ਤੇ ਪਰਚੀਆਂ ਕੱਟਦੇ ਨੇ ਤੇ ਪਰ ਪਰਚੀਆਂ ਗਰੀਬ ਜਨਤਾ ਵਾਸਤੇ ਤੇ ਹੁੰਦੀਆਂ ਹੀ ਨਹੀਂ। ਗਰੀਬ ਜਨਤਾ ਨੂੰ ਕਹਿ ਦਿੰਦੇ ਅਸੀਂ ਘਰੋਂ ਘਰੀ ਆਣ ਕੇ ਕੱਟਣੀਆਂ ਨੇ, ਪਰ ਨਹੀਂ, ਘਰੋਂ ਘਰੀ ਕੋਈ ਪਹੁੰਚਦਾ ਹੀ ਨਹੀਂ। ਇਹ ਕਦੀ ਅੱਡੇ ਕਿਤੇ ਲਾ ਲੈਂਦੇ ਨੇ, ਕਦੀ ਅੱਡੇ ਕਿਤੇ ਲਾ ਲੈਂਦੇ ਨੇ, ਇਹ ਸਾਡੇ ਤੱਕ ਤੇ ਪਹੁੰਚਦੇ ਹੀ ਨਹੀਂਗੇ ਤੇ ਹਜੇ ਤੱਕ ਰਾਸ਼ਨ ਸਾਨੂੰ ਨਹੀਂ ਮਿਲਿਆ।
ਗਰੀਬਾਂ ਨੂੰ ਨਹੀਂ ਦਿੱਤਾ ਜਾਂਦਾ? ਵੱਡੇ
ਨਹੀਂ ਜੀ, ਬਿਲਕੁਲ ਵੀ ਨਹੀਂ ਜੀ।
ਵੱਡੇ ਲੋਕਾਂ ਨੂੰ ਦਿੱਤਾ ਜਾ ਰਿਹਾ?
ਹਾਂਜੀ।
ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਇਹੋ ਹੀ ਹੈ ਜੀ, ਜਾਂ ਤੇ ਫਿਰ ਵੀ ਇਹ ਜੇ ਕਹਿੰਦੇ ਨੇ ਵੀ ਹਾਂ ਵੀ ਅਸੀਂ ਘਰੋਂ ਘਰੀ ਆਣ ਕੇ ਪਰਚੀਆਂ ਕੱਟਾਂਗੇ ਤੇ ਖੁਦ ਆਇਆ ਕਰਨ, ਘਰੋਂ ਘਰੀ ਪਰਚੀਆਂ ਕੱਟਿਆ ਕਰਨ। ਕੋਈ ਵਿੱਚ ਵਿਚੋਲਾ ਨਹੀਂ ਚਾਹੀਦਾ ਸਾਨੂੰ, ਕੋਈ ਪਿੰਡ ਦਾ ਕੋਈ ਹੋਰ ਮੈਂਬਰ ਨਹੀਂ ਚਾਹੀਦਾ ਸਾਨੂੰ। ਬਸ ਇੰਨਾ ਹੈ ਕਿ ਜੇ ਅਗਰ ਇਹ ਸਰਕਾਰੀ ਬੰਦੇ ਆਉਂਦੇ ਨੇ ਤੇ ਖੁਦ ਆਇਆ ਕਰਨ ਤੇ ਖੁਦ ਘਰੋਂ ਘਰੀ ਪਰਚੀਆਂ ਗਰੀਬ ਜਨਤਾ ਦੀਆਂ ਕੱਟਿਆ ਕਰਨ।
ਜੇਕਰ ਨਹੀਂ ਤੁਹਾਨੂੰ ਰਾਸ਼ਨ ਮਿਲਦਾ, ਫਿਰ ਅਗਲਾ ਐਕਸ਼ਨ ਕੀ ਹੋਊਗਾ?
ਅਗਲਾ ਐਕਸ਼ਨ ਇਹੋ ਹੀ ਹੈ ਜੀ, ਫਿਰ ਅਸੀਂ ਉੱਪਰ ਪਹੁੰਚਾਂਗੇ। ਹਾਂਜੀ, ਤੇ ਉੱਤੋਂ ਪਹੁੰਚ ਕੇ ਤੇ ਅਸੀਂ ਫਿਰ ਵੀ ਆਪਦੀ ਕਾਰਵਾਈ ਕਰਾਂਗੇ। ਇਹ ਤਾਂ ਹੈ ਨਹੀਂ ਵੀ ਜਨਤਾ ਸੁੱਤੀ ਹੈ, ਅਸੀਂ ਜਾਗ ਗਏ ਹਾਂ, ਅਸੀਂ ਜਾਗਦੇ ਪਏ ਹਾਂ, ਸਾਨੂੰ ਸਭ ਕੁਝ ਜਾਚ ਹੈ। ਅਗਰ ਇਹ ਅਸੀਂ ਵੋਟਾਂ ਦੇਣਾ ਜਾਣਦੇ ਹਾਂ ਨਾ, ਤੇ ਅਸੀਂ ਥੱਲੇ ਲਾਹੁਣਾ ਵੀ ਜਾਣਦੇ ਹਾਂ।
ਐਮਐਲਏ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਹੋ?
ਐਮਐਲਏ ਸਾਹਿਬ ਨੂੰ ਸਾਡੀ ਇਹੋ ਗੁਜ਼ਾਰਿਸ਼ ਹੈ ਜੀ ਵੀ ਉਹ ਆਪਣਾ ਕਾਰਵਾਈ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਕਰਨ, ਨਿਭਾਉਣ। ਆਹ ਦੇਖੋ ਜੀ, ਮੇਰਾ ਨਰੇਗਾ ਦਾ ਕਾਰਡ ਹੈ ਇਹ ਜੀ। ਆਹ ਦੇਖੋ, ਮੇਰੀ ਫੋਟੋ ਹੈ ਰਜਵੰਤ ਕੌਰ, ਜੌਹਲ ਢਾਏ ਵਾਲਾ। ਮੈਂ ਪੰਜਵੇਂ ਮਹੀਨੇ, 5 ਤਰੀਕ, ਸੌਰੀ, 9 ਤਰੀਕ ਪੰਜਵੇਂ ਮਹੀਨੇ 2023 ਦਾ ਕੰਮ ਕੀਤਾ ਹੋਇਆ ਨਰੇਗਾ 'ਚ, ਪਰ ਮੈਨੂੰ ਹਜੇ ਤੱਕ ਕੋਈ ਪੈਸਾ ਨਹੀਂ ਮਿਲਿਆ। ਐਤਕੀ ਵੀ ਅਸੀਂ ਕੰਮ ਕੀਤਾ ਵਾ 6 ਤਰੀਕ 24 ਦਾ, ਪਹਿਲੇ ਮਹੀਨੇ ਤੋਂ, ਸਾਨੂੰ ਉਹ ਵੀ ਨਹੀਂ ਮਿਲਿਆ। ਲੋਹੜੀ ਤੇ ਮਿਲਣਗੇ, ਲੋਹੜੀ ਵੀ ਨਿਕਲ ਗਈ, ਕੋਈ ਨਹੀਂ ਆਇਆ ਪੈਸਾ। ਅਸੀਂ ਕਿੱਥੋਂ ਖਾਣਾ? ਜੇ ਨਰੇਗਾ ਤੇ ਅਸੀਂ ਮਹੀਨਾ ਮਹੀਨਾ ਲਾ ਲੈਂਦੇ ਆ ਜਾਂ ਇੱਕ ਇੱਕ ਦੋ ਦੋ ਗਰੁੱਪ ਲਾ ਲੈਂਦੇ ਆ ਤੇ ਸਾਨੂੰ ਪੈਸਾ ਨਹੀਂ ਮਿਲਦਾ, ਤੇ ਅਸੀਂ ਜਾਵਾਂਗੇ ਕਿੱਥੇ? ਤੇ ਨਰੇਗਾ ਦਾ ਤੇ ਸਰਕਾਰ ਆਪਣਾ ਗਰੀਬ ਜਨਤਾ ਦਾ ਹੀ ਆ ਨਾ। ਤੇ ਪਰ ਜੇ ਗਰੀਬ ਜਨਤਾ ਨੂੰ ਪੈਸਾ ਨਹੀਂ ਮਿਲੂਗਾ ਤੇ ਅਸੀਂ ਵਿਆਜ ਤੇ ਚੁੱਕਾਂਗੇ? ਵਿਆਜ ਤੇ ਚੁੱਕ ਕੇ ਅਸੀਂ ਕਿੰਨਾ ਥੱਲੇ ਲੱਗੇ ਹੋਏ ਆ। ਹਾਂਜੀ।
ਹਾਂਜੀ, ਕੀ ਨਾਂ ਤੁਹਾਡਾ ਜੀ ਤੇ ਕਿਸ ਜਥੇਬੰਦੀ ਦੇ ਆਗੂ ਜੀ?
ਮੇਰਾ ਨਾਮ ਸੁਲੱਖਣ ਸਿੰਘ ਤੋੜੋ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸੂਬਾ ਮੀਤ ਪ੍ਰਧਾਨ ਜੀ।
ਇਹ ਕੀ ਮਾਮਲਾ ਸਾਰਾ ਜੌਹਲ ਪਿੰਡ ਦੇ ਵਿੱਚ ਪੰਜਾਬ ਸਰਕਾਰ ਨੇ
ਅੱਜ ਅਸੀਂ ਜੀ ਪਿੰਡ ਜੌਹਲ ਵਿੱਚ ਪਹੁੰਚੇ ਆ। ਆਹ ਤੁਸੀਂ ਦੇਖ ਰਹੇ ਜੋ ਜਿਹੜੇ ਗਰੀਬ ਲੋਕ ਆ, ਮਜ਼ਦੂਰ, ਔਰਤਾਂ, ਬੱਚੇ, ਬਜ਼ੁਰਗ ਸਾਰੇ ਖੜੇ ਆ। ਇਸ ਕਰਕੇ ਖੜੇ ਕਿ ਸਾਡੀ ਸਰਕਾਰ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਆਪਾਂ ਰੋਜ਼ ਟੀਵੀ ਤੇ ਵੇਖਦੇ ਆ ਕਿ ਬਹੁਤ ਵੱਡੀਆਂ ਵੱਡੀਆਂ ਐਡਾਂ ਆਉਂਦੀਆਂ ਵੀ ਅਸੀਂ ਲੋਕਾਂ ਨੂੰ ਘਰ ਘਰ ਜਾ ਕੇ ਜਿਹੜਾ ਰਾਸ਼ਨ ਦਿੱਤਾ ਜਾਊਗਾ, ਕਿਸੇ ਨੂੰ ਜਿਹੜਾ ਲਾਈਨਾਂ 'ਚ ਨਹੀਂ ਲੱਗਣ ਦਿੱਤਾ ਜਾਊਗਾ। ਆ ਜੌਹਲ ਪਿੰਡ ਦੀਆਂ ਘਟਨਾਵਾਂ, ਇਸੇ ਤਰ੍ਹਾਂ ਕਾਫੀ ਪਿੰਡ ਜਿਹੜੇ ਖਾਸ ਕਰਕੇ ਜਿਹੜੇ ਮਜ਼ਦੂਰਾਂ ਨਾਲ ਧੱਕਾ ਹੁੰਦਾ। ਇਹ ਜੌਹਲ ਪਿੰਡ ਵਾ, ਹਰ ਵਾਰ ਜਦੋਂ ਕਣਕ ਆਉਂਦੀ ਆ, ਇਹਨਾਂ ਲੋਕਾਂ ਦਾ ਜਿਹੜਾ ਬਣਦਾ ਹਿੱਸਾ ਇਹਨਾਂ ਨੂੰ ਨਹੀਂ ਮਿਲਦਾ। ਹੁਣ ਵੀ ਕੱਲ ਪਰਸੋਂ ਦੇ ਪਰਚੀਆਂ ਕੱਟ ਰਹੇ ਆ, ਪਰ ਆ ਜਿਹੜੇ ਹੱਕਦਾਰ ਆ ਮਜ਼ਦੂਰ, ਇਹਨਾਂ ਨੂੰ ਜਿਹੜੀਆਂ ਜਦੋਂ ਵੀ ਇਹ ਪਰਚੀਆਂ ਕਟਾਉਣ ਜਾਂਦੇ, ਇਹਨਾਂ ਦੀਆਂ ਪਰਚੀਆਂ ਕੱਟੀਆਂ ਨਹੀਂ ਜਾ ਰਹੀਆਂ, ਨਾ ਹੀ ਇਹਨਾਂ ਨੂੰ ਰਾਸ਼ਨ ਦਿੱਤਾ ਜਾ ਰਿਹਾ। ਇਹ ਇੱਥੇ ਆ ਕੇ ਪਤਾ ਲੱਗਾ ਵੀ ਇਹਨਾਂ ਲੋਕਾਂ ਨੇ ਨਰੇਗਾ ਦੇ ਵਿੱਚ ਆਪਣਾ ਜਿਹੜੀਆਂ ਦਿਹਾੜੀਆਂ ਲਾਈਆਂ, ਕੰਮ ਕੀਤਾ, 6-6 ਮਹੀਨੇ ਹੋ ਗਏ ਇਹਨਾਂ ਨੂੰ ਕੰਮ ਕੀਤਿਆਂ ਨੂੰ, ਅਜੇ ਤੱਕ ਇਹਨਾਂ ਨੂੰ ਪੈਸੇ ਵੀ ਨਹੀਂ ਉਹ ਮਿਲੇ। ਤੇ ਸਾਡੀ ਸਰਕਾਰ ਜਦੋਂ ਟੀਵੀ ਤੇ ਐਡਾਂ ਦਿੰਦੀ ਵੀ ਕੰਮ ਕਰਨ ਤੋਂ, ਮੁੜਕਾ ਸੁੱਕਣ ਤੋਂ ਪਹਿਲਾਂ ਅਸੀਂ ਗਰੀਬ ਲੋਕਾਂ ਨੂੰ ਪੈਸੇ ਦੇਵਾਂਗੇ, ਉਹ ਕਿਹੜੇ ਗਰੀਬ ਲੋਕ ਆ, ਉਹ ਕਿੱਥੋਂ ਦੇ ਲੋਕ ਆ ਜਿਨ੍ਹਾਂ ਨੂੰ ਤੁਰੰਤ ਪੈਸੇ ਮਿਲ ਜਾਂਦੇ ਆ? ਆਹ ਉਹ ਲੋਕ ਆ ਜਿਨ੍ਹਾਂ ਨੇ ਕੰਮ ਕੀਤਾ ਵਾ, ਅਜੇ ਤੱਕ ਇਹਨਾਂ ਨੂੰ ਪੈਸੇ ਨਹੀਂ ਮਿਲੇ। ਤੇ ਜਿਹੜੇ ਸਰਕਾਰ ਦੇ ਚੁਣੇ ਹੋਏ ਸਾਡੇ ਹਲਕੇ ਦੇ ਐਮਐਲਏ ਆ, ਉਹਨਾਂ ਦੇ ਅਗਾੜੀ ਜਿਹੜੇ ਨੁਮਾਇੰਦੇ ਆ ਪਿੰਡਾਂ ਦੇ ਵਿੱਚ, ਉਹ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਆ। ਹਾਲਾਂਕਿ ਫਰਜ਼ ਉਹਨਾਂ ਦਾ ਇਹ ਬਣਦਾ ਵੀ ਲੋਕਾਂ ਦੀ ਜਿਹੜੀ ਵੀ ਬਣਦੀ ਸਹੂਲਤ ਆ, ਲੋਕਾਂ ਨੂੰ ਪਿੰਡ ਜਿਹੜੀ ਸਰਕਾਰ ਜੋ ਕਹਿੰਦੀ ਆ ਜਿਸ ਤਰ੍ਹਾਂ ਉਸ ਤਰੀਕੇ ਦੇ ਨਾਲ ਲੋਕਾਂ ਤੱਕ ਸਹੂਲਤ ਪਹੁੰਚਾਵੇ। ਪਰ ਇਹ ਲੋਕਾਂ ਨੂੰ ਰਾਸ਼ਨ ਨਹੀਂ ਮਿਲਦਾ, ਪੈਸੇ ਨਹੀਂ ਨਰੇਗਾ ਦੇ ਮਿਲ ਰਿਹਾ। ਹੋਰ ਵੀ ਬਹੁਤ ਸਾਰਾ ਜਿਹੜਾ ਵਾ ਸਕੂਲ ਦੇ ਜਿਹੜਾ ਛੋਟੇ ਬੱਚਿਆਂ ਨੂੰ ਜਿਹੜਾ ਰਾਸ਼ਨ ਮਿਲਦਾ, ਉਹ ਵੀ ਨਹੀਂ ਕਹਿੰਦੇ ਰਾਸ਼ਨ ਪੂਰਾ ਮਿਲ ਰਿਹਾ। ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਇਸ ਪਿੰਡ ਤੱਕ ਨਹੀਂ ਪਹੁੰਚਦੀਆਂ। ਇਹ ਲੋਕ ਅੱਗੇ ਥੁੜਾਂ ਦੇ ਮਾਰੇ ਲੋਕ ਆ, ਇਹ ਦਰਿਆ ਕੰਢੇ ਦੇ ਪਿੰਡ ਆ। ਜਦੋਂ ਕੁਦਰਤੀ ਕਰੋਪੀ ਹੁੰਦੀ ਆ, ਪਾਣੀ ਚੜ੍ਹਦਾ ਤੇ ਸਾਰਾ ਕੁਝ ਰੋੜ੍ਹ ਕੇ ਲੈ ਜਾਂਦਾ। ਇਹ ਹਰ ਸਾਲ ਦੀ ਤਰ੍ਹਾਂ ਜਦੋਂ ਪਾਣੀ ਆਉਂਦਾ, ਇਹ ਉੱਜੜ ਜਾਂਦੇ ਆ। ਇਹ ਕੁਦਰਤ ਦੇ ਕਰੋਪੀ, ਕੁਦਰਤ ਵੀ ਦੀ ਇਹਨਾਂ ਤੇ ਕਰੋਪ ਹੋਈ ਆ ਤੇ ਜਿਹੜੀ ਸਾਡੇ ਸਮੇਂ ਦੀ ਹਕੂਮਤ ਆ, ਉਹ ਵੀ ਇਹਨਾਂ ਤੇ ਕਰੋਪ ਆ।
ਕੋਈ ਫਰਕ ਨਹੀਂ ਪਿਆ ਜੀ ਨਵੀਂ ਬਣੀ ਸਰਕਾਰ ਨਾਲ?
ਇਹ ਤੁਸੀਂ ਵੇਖ ਰਹੇ ਜੋ, ਆ ਪੁੱਛੋ ਸਾਰੇ ਜਿਹੜੇ ਲੋਕ ਆਏ ਪਿੰਡ ਦੇ, ਇਹ ਦੱਸ ਦੇਣਗੇ ਵੀ ਕਿੰਨਾ ਕੁ ਫਰਕ ਪਿਆ ਤੇ ਕੀ ਫਰਕ ਪਿਆ। ਅਸੀਂ ਅਕਾਲੀ ਦਲ ਤੇ ਕਾਂਗਰਸ ਨੂੰ ਇਸੇ ਕਰਕੇ ਲੋਕਾਂ ਨੇ ਵੋਟਾਂ ਨਹੀਂ ਪਾਈਆਂ ਵੀ ਉਹ ਲੋਕਾਂ ਦੇ ਹੱਕ ਖਾਂਦੇ ਸੀ, ਲੋਕਾਂ ਨੂੰ ਇਨਸਾਫ ਨਹੀਂ ਸੀ ਦਿੰਦੇ। ਇਸੇ ਕਰਕੇ ਲੋਕਾਂ ਨੇ ਉਹਨਾਂ ਨੂੰ ਰਾਜਗੱਦੀ ਤੋਂ ਪਾਸੇ ਕੀਤਾ। ਤੇ ਸਾਡੀ ਵਰਗੇ ਭਗਤ ਸਿੰਘ ਦੀ ਵਿਚਾਰਾਂ ਤੇ ਗੱਲ ਕਰਨ ਵਾਲਾ ਭਗਵੰਤ ਮਾਨ, ਲੋਕਾਂ ਨੇ ਉਹਦੀ ਸਰਕਾਰ ਲਿਆਂਦੀ ਆ ਵੀ ਸ਼ਾਇਦ ਸਾਡਾ ਜਿਹੜਾ ਵਾ ਸੁੱਖ ਦਾ ਸਾਹ ਜਿਹੜਾ ਸੌਖਾ ਹੋ ਜੇ। ਸਰਕਾਰ ਨੇ ਵਾਅਦਾ ਕੀਤਾ ਸੀ ਕਿ ਹਰ ਗਰੀਬ ਨੂੰ ਹਰ ਪਰਿਵਾਰ ਨੂੰ ਜਿਹੜਾ ਲੜਕਾ ਲੜਕੀ ਹੋਵੇ, ਭਾਵੇਂ ਉਹ ਜਿਹੜਾ ਪੜ੍ਹਿਆ, ਉਹਨੂੰ ਸਰਕਾਰੀ ਨੌਕਰੀ ਦੇਵਾਂਗੇ। ਅਸੀਂ ਇਹਨਾਂ ਦਾ ਰਾਸ਼ਨ ਮੰਗਦੇ ਨਹੀਂ। ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਜਿਹੜਾ ਤੁਸੀਂ ਗਰੀਬ ਲੋਕਾਂ ਨਾਲ ਵਾਅਦਾ ਕੀਤਾ ਕਿ ਅਸੀਂ ਤੁਹਾਡੇ ਪਰਿਵਾਰਾਂ ਨੂੰ ਸਰਕਾਰੀ ਨੌਕਰੀ ਦੇਵਾਂਗੇ, ਸਾਡੇ ਪਰਿਵਾਰਾਂ ਨੂੰ ਸਰਕਾਰੀ ਨੌਕਰੀ ਦੇ ਦਿਓ। ਅਸੀਂ ਤੁਹਾਡਾ ਰਾਸ਼ਨ ਅਸੀਂ ਨਹੀਂ ਮੰਗਦੇ, ਜਿਹਨੂੰ ਮਰਜ਼ੀ ਦੇ ਦਿਓ।
ਕੀ ਸਰਕਾਰ ਨੂੰ ਚੇਤਾਵਨੀ ਕੀ ਹੈ?
ਚੇਤਾਵਨੀ ਇਹ ਆ, ਜਿਹੜੇ ਇਹ ਸੰਬੰਧਿਤ ਅਧਿਕਾਰੀ ਆ, ਜੇ ਇਹਨਾਂ ਦਾ ਰਾਸ਼ਨ ਦੇ ਵਿੱਚ ਕੋਈ ਘਪਲਾ ਕਿਸੇ ਨੇ ਵੀ ਕੀਤਾ ਤਾਂ ਅਸੀਂ ਸੰਬੰਧਿਤ ਅਧਿਕਾਰੀਆਂ, ਜਿਸ ਤਰ੍ਹਾਂ ਫਰੂਟ ਸਪਲਾਈ ਮਹਿਕਮਾ ਤਰਨਤਾਰਨ ਆ, ਅਸੀਂ ਉਹਦੇ ਦਫ਼ਤਰ ਦੇ ਅੱਗੇ ਜਾ ਕੇ ਉਹਦਾ ਘਿਰਾਓ ਕਰਾਂਗੇ। ਜਿਹੜੇ ਨਰੇਗਾ ਵਾਲੇ ਆ, ਜਦੋਂ ਚੋਹਲਾ ਸਾਹਿਬ ਬਲਾਕ ਪੈਂਦੀ ਆ, ਉੱਥੇ ਜਿਹੜੇ ਵੀ ਸੰਬੰਧਿਤ ਅਧਿਕਾਰੀ ਆ, ਅਸੀਂ ਉਹਨਾਂ ਦਾ ਘਿਰਾਓ ਕਰਾਂਗੇ। ਜਿਹੜੇ ਜਿਹੜੇ ਵੀ ਸੰਬੰਧਿਤ ਇਸ ਮਸਲੇ ਦੇ ਨਾਲ ਹੋਣਗੇ, ਉਹਨਾਂ ਨੂੰ ਅਸੀਂ ਘੇਰਾਂਗੇ ਜਾ ਕੇ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸਰਬਜੀਤ ਸਿੰਘ ਜੀ, ਪਿੰਡ ਜੌਹਲ ਢਾਏ ਵਾਲਾ ਜੀ।
ਕੀ ਮਾਮਲਾ ਜਿਹੜਾ ਤੁਸੀਂ?
ਮਾਮਲਾ ਇਹ ਹੈ ਜੀ, ਜਿਹੜਾ ਰਾਸ਼ਨ ਆਉਂਦਾ ਉਹ ਗਰੀਬ ਜਨਤਾ ਦੇ ਵਿੱਚ ਨਹੀਂ ਵੰਡਿਆ ਜਾਂਦਾ ਤੇ ਐਮਐਲਏ ਸਾਹਿਬ ਅੱਗੇ ਇਹੀ ਬੇਨਤੀ ਆ ਵੀ ਜਿਹੜਾ ਇਹਨਾਂ ਦਾ ਰਾਸ਼ਨ ਆ ਜਾਂ ਇਹਨਾਂ ਨੇ ਜਿਹੜੇ ਨੁਮਾਇੰਦੇ ਚੁਣੇ ਆ, ਉਹ ਸਹੀ ਤਰੀਕੇ ਦੇ ਨਾਲ ਜਿਹੜਾ ਰਾਸ਼ਨ ਆ ਇਹਨਾਂ ਨੂੰ ਘਰੋਂ ਘਰੀ ਵੰਡਿਆ ਜਾਵੇ ਤੇ ਸਾਡੀ ਇਹ ਬੇਨਤੀ ਆ।
ਇੱਕ ਤੁਸੀਂ ਕੱਲ੍ਹ ਵੀਡੀਓ ਜਿਹੜੀ ਮੌਕੇ ਤੇ ਬਣਾਈ ਆ, ਕੀ ਸੀ ਮਾਮਲਾ ਸਾਰਾ?
ਮਾਮਲਾ ਇਹੋ ਹੀ ਵੀ ਜਿਹੜਾ ਮੇਨ ਮੇਨ ਉਹਨਾਂ ਨੇ ਬੰਦੇ ਸੀ, ਉਹਨਾਂ ਦਾ ਰਾਸ਼ਨ ਜਿਹੜਾ ਕੱਟਤਾ। ਕੱਲ੍ਹ ਮੈਂ ਵੀ ਇੱਥੋਂ ਚੱਲ ਕੇ ਗਿਆ ਤੇ ਇਹਨਾਂ ਨੇ ਜਿਹੜਾ ਗਰੀਬ ਲੋਕ ਆ ਉਹਨਾਂ ਨੂੰ ਰਾਸ਼ਨ ਨਹੀਂ ਦਿੱਤਾ ਗਿਆ। ਕਦੀ ਮਸ਼ੀਨ ਚੁੱਕ ਕੇ ਕਿਸੇ ਬੰਨੇ ਲੈ ਜਾਂਦੇ ਸੀ ਤੇ ਕਦੀ ਕਿਸੇ ਸਾਈਡ ਤੇ ਲੈ ਜਾਂਦੇ ਸੀ ਤੇ ਇਹਨਾਂ ਦਾ ਰਾਸ਼ਨ ਜਿਹੜਾ, ਇਹਨਾਂ ਦੀਆਂ ਪਰਚੀਆਂ ਨਹੀਂ ਕੱਟੀਆਂ ਗਈਆਂ ਤੇ ਇਹਨਾਂ ਦਾ ਰਾਸ਼ਨ ਜਿਹੜਾ ਫਿਰ ਅਸੀਂ ਵੀਡੀਓ ਬਣਾ ਕੇ ਪਾਈ ਆ। ਐਮਐਲਏ ਸਾਹਿਬ ਨੂੰ ਇਹੀ ਬੇਨਤੀ ਕਰਦੇ ਆ ਵੀ ਇਹਨਾਂ ਨਾਲ ਥੋੜ੍ਹਾ ਜਿਹਾ ਸਖਤੀ ਨਾਲ ਪੇਸ਼ ਆਉਣ, ਜਿਹੜੇ ਨੁਮਾਇੰਦੇ ਚੁਣੇ ਆ, ਤੇ ਸਹੀ ਤਰੀਕੇ ਨਾਲ ਰਾਸ਼ਨ ਵੰਡਿਆ ਜਾਵੇ।
ਕਿੰਨੇ ਸਮੇਂ ਤੋਂ ਤੁਹਾਨੂੰ ਖੱਜਲ ਖਰਾਬ ਕਰ ਰਹੇ ਜੀ?
ਇਹ ਪਿਛਲੇ ਮਹੀਨੇ ਵੀ ਇਹੋ ਕੁ ਹੋਇਆ ਸੀ ਤੇ ਐਤਕੀਂ ਵੀ ਇਹੋ ਕੁ ਹੋਇਆ।
ਦਰਬਾਰਾ ਸਿੰਘ ਜੀ।
ਕਿਹੜਾ ਪਿੰਡ ਆ ਜੀ?
ਜੌਹਲ ਢਾਏ ਵਾਲੇ।
ਕੀ ਮਾਮਲਾ ਸਾਰਾ, ਤੁਹਾਡੀ ਲੱਤ ਜਿਹੜੀ ਕੱਟੀ ਹੋਈ ਆ ਤੇ ਤੁਹਾਨੂੰ ਰਾਸ਼ਨ ਜਿਹੜਾ ਨਹੀਂ
ਇਹ ਵੀ ਮੇਰੀ 7-8 ਸਾਲ ਤੋਂ ਲੱਤ ਕੱਟੀ ਆ ਤੇ ਮੈਨੂੰ ਪਿੰਡ ਦੇ ਵਿੱਚ ਕੋਈ ਰਾਸ਼ਨ ਨਹੀਂ ਮਿਲ ਰਿਹਾ, ਨਾ ਮੈਨੂੰ ਕੋਈ ਹੋਰ ਸਹੂਲਤ ਮਿਲ ਰਹੀ ਆ। ਮੈਂ ਇਕੱਲਾ ਵਾਂ, ਕਿਤੇ ਜਾ ਨਹੀਂ ਸਕਦਾ।
ਕਿੰਨੇ ਸਾਲਾਂ ਤੋਂ ਖੱਜਲ ਖਰਾਬ ਹੋ ਰਹੇ ਜੀ?
ਇਸ ਤਰ੍ਹਾਂ 7-8 ਸਾਲਾਂ ਤੋਂ ਖਰਾਬ ਹੋ ਰਹੇ ਆ ਜੀ।
ਕੀ ਮੰਗ ਕਰਦੇ ਸਰਕਾਰ ਕੋਲੋਂ?
ਸਰਕਾਰ ਤੋਂ ਇਹੋ ਮੰਗ ਕਰਦੇ ਆ ਵੀ ਜਿਹੜਾ ਰਾਸ਼ਨ ਪਿੰਡ ਦਾ ਆਉਂਦਾ, ਉਹ ਤੇ ਮਿਲਣਾ ਚਾਹੀਦਾ, ਮੈਨੂੰ ਉਹ ਵੀ ਨਹੀਂ ਮਿਲ ਰਿਹਾ। ਨਾ ਮੇਰੇ ਕੋਲ ਕੋਈ ਕੋਠਾ ਵਾ, ਨਾ ਘਰ ਆ।